23 ਤਰੀਕ ਰਾਤ ਨੂੰ 12 ਵਜੇ PGI ਹਸਪਤਾਲ ਰੋਹਤਕ ਦੇ ਵਿੱਚ ਪਹੁੰਚਦਾ ਤੇ ਉੱਥੋਂ ਮੈਂ ਉਹ ਸਾਰੇ ਦਾ ਸਾਰਾ ਲਾਈਵ ਪ੍ਰੋਗਰਾਮ ਜਿਹੜਾ ਉਹ ਦਿੱਤਾ। ਮੈਨੂੰ ਪਤਾ ਸੀ ਕਿ ਜੇ ਕਿਤੇ ਮੈਂ ਲਾਈਵ ਨਾ ਦਿੱਤਾ ਤੇ ਇਹ ਮੇਰਾ ਵੀ ਉੱਥੇ ਕੀਰਤਨ ਸੋਹਲਾ ਪੜ੍ਹ ਸਕਦੇ ਨੇ ਤੇ ਮੈਨੂੰ ਧਮਕੀਆਂ ਵੀ ਉਹਨਾਂ ਨੇ ਦਿੱਤੀਆਂ। ਉਸ ਬੱਚੇ ਨੂੰ ਇਹਨਾਂ ਦਰਿੰਦਿਆਂ ਨੇ ਕਿਵੇਂ ਕੁੱਟ-ਕੁੱਟ ਕੇ ਮਾਰਿਆ, ਉਹਦਾ ਚਿਹਰਾ ਜਿਹੜਾ ਫੇਸ ਹੈ, ਸਾਰੀਆਂ ਹੱਡੀਆਂ ਚਕਨਾਚੂਰ ਕਰਤੀਆਂ ਔਰ ਉਹ ਪਾਣੀ ਪੀਣ ਤੋਂ ਵੀ ਜਿਹੜਾ ਸੀ ਉਹ ਅਸਮਰਥ ਸੀ। ਵਕੀਲ ਸਾਹਿਬ ਨੂੰ ਮੈਂ ਫੋਨ ਕੀਤਾ ਵੀ ਵਕੀਲ ਸਾਹਿਬ, ਹੋ ਸਕਦਾ ਕਿ ਮੇਰੀ ਇਹ ਜਿਹੜੀ ਤੁਹਾਡੇ ਨਾਲ ਗੱਲਬਾਤ ਹੋ ਰਹੀ ਆ ਇੱਕ ਆਖਰੀ ਹੋਵੇ, ਇਹ ਮੇਰੇ ਨਾਲ ਕੁਝ ਵੀ ਕਰ ਸਕਦੇ ਆ। ਮੈਨੂੰ ਧਮਕੀਆਂ ਦਿੱਤੀਆਂ ਵੀ ਤੇਰੇ ਨਾਲ ਕੀ ਹੋਵੇਗਾ, ਤੇਰੇ ਪਰਿਵਾਰ ਦਾ ਕੀ ਬਣੇਗਾ। ਪ੍ਰੀਤਪਾਲ ਸਿੰਘ ਉਹ ਖਤਮ ਹੋਵੇ ਤੇ ਲੋਕ ਜਿਹੜੇ ਨੇ ਉਹ ਇਹਨਾਂ ਕਿਸਾਨ ਆਗੂਆਂ ਦੇ ਗਲ ਪੈਣ ਪਏ, ਤੁਸੀਂ ਸਾਡੇ ਬੱਚੇ ਮਰਵਾਤੇ ਆ। ਸੋ ਅਸਲ ਮਨੋਰਥ ਫੁਟੇਜ ਦੇ ਵੇਖਣ ਦੀ ਤਾਂ ਲੋੜ ਆ ਜੇਕਰ ਅਸੀਂ ਸ਼ਰੇਆਮ ਨਾ ਫੜਾਏ ਹੋਣ। ਹਰਿਆਣਾ ਪੁਲਿਸ ਦੇ ਮੁਲਾਜ਼ਮ ਸਿਵਲ ਵਰਦੀ 'ਚ ਸਾਡੇ ਵਿੱਚ ਆ ਕੇ ਹਰਿਆਣਾ ਪੁਲਿਸ ਤੇ ਪੱਥਰਬਾਜ਼ੀ ਕਰ ਰਹੇ ਨੇ ਔਰ ਫੜਾਤੇ ਨੇ। ਹੋਏ ਇਹ ਤੋਂ ਵੱਡਾ ਹੋਰ ਸਬੂਤ ਕੀ ਹੋਵੇ?
ਤਾਂ ਹੁਣ ਮੋਰਚਾ ਕਿੱਥੇ ਪਹੁੰਚ ਚੁੱਕਿਆ ਤੇ ਅਗਲੇਰੀਆਂ ਕਾਰਵਾਈਆਂ ਕੀ ਹੋ ਸਕਦੀਆਂ ਨੇ?
ਮੋਰਚਾ ਚੜ੍ਹਦੀ ਕਲਾ 'ਚ, ਔਰ ਇਹ ਮੈਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਮੋਰਚਾ ਹੁਣ ਇੱਥੇ ਜੰਮ ਗਿਆ। shambhu border ਤੇ khanauri border, ਜਿੱਥੇ ਜਿੱਥੇ ਵੀ ਟਰਾਲੀਆਂ ਬੈਠੀਆਂ ਨੇ ਉੱਥੇ ਇਹ ਮੋਰਚਾ ਜੰਮ ਗਿਆ। ਅਸੀਂ ਇੱਥੇ ਹੁਣ ਸੜਕਾਂ ਤੇ ਬੈਠੇ ਹਾਂ। ਇਹ ਸੜਕਾਂ ਜਿਹੜੀਆਂ ਨੇ ਕਿੰਨਾ ਚਿਰ ਬੰਦ ਰੱਖਣੀਆਂ ਨੇ ਇਹ ਹਰਿਆਣੇ ਨੂੰ ਪਤਾ ਤੇ ਸੈਂਟਰ ਨੂੰ ਪਤਾ। ਅਸੀਂ ਤਾਂ ਬੈਠੇ ਹਾਂ ਤੇ ਸ਼ਾਂਤਮਈ ਬੈਠੇ ਹਾਂ, ਬੈਠੇ ਰਵਾਂਗੇ। ਤੁਸੀਂ ਇਹ ਵੇਖਣ ਜਾ ਕੇ ਮੈਂ ਤੁਹਾਨੂੰ ਵਿਖਾਵਾਂਗਾ, ਤੁਸੀਂ ਆਇਓ। ਮੈਂ ਅੱਜ ਵੀ ਉੱਥੇ ਸਟੋਰੀ ਕਰ ਗਿਆ। 3 ਵਜੇ ਬੀਬੀਆਂ ਉੱਠ ਕੇ ਉਹ ਤਵੀ ਧਰ ਦਿੰਦੀਆਂ ਨੇ, ਪ੍ਰਸ਼ਾਦੇ ਪੱਕਣੇ ਸ਼ੁਰੂ ਹੋ ਜਾਂਦੇ ਨੇ। ਕਿਤੇ ਮਿੱਸੇ ਪ੍ਰਸ਼ਾਦੇ ਪੱਕ ਰਿਹਾ, ਕਿਤੇ ਪਰੌਂਠੇ ਪੱਕ ਰਿਹਾ, ਉਹ ਤਰ੍ਹਾਂ ਤਰ੍ਹਾਂ ਦੇ ਪਦਾਰਥ ਸਾਡੇ ਛਕਣ ਵਾਸਤੇ ਆ ਰਿਹਾ, ਦੁੱਧ ਆ ਰਿਹਾ, ਲੱਸੀਆਂ ਹਰਿਆਣੇ ਦੀਆਂ ਜਾਟ ਬੀਬੀਆਂ ਨੇ ਜਿਹੜੀਆਂ ਉਹ ਬੱਚੀਆਂ ਉੱਥੇ ਆਈਆਂ। 15 16 ਤਰੀਕ, 15 ਤਰੀਕ ਦੀ ਗੱਲ ਆ, ਅੰਕਲ ਹਮ ਸੁਬਾਹ ਹਮ ਰੋਟੀ ਲੈ ਕੇ ਆਏਂਗੇ।
ਸਤਿ ਸ੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ। ਤਾਂ ਕਿਸਾਨੀ ਮੋਰਚਾ 13 ਤਰੀਕ ਤੋਂ ਲਗਾਤਾਰ ਚੱਲ ਰਿਹਾ ਹੈ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ। ਤਾਂ ਇੱਕ ਨੌਜਵਾਨ ਪ੍ਰਿਤਪਾਲ ਸਿੰਘ, ਜਿਸ ਨੂੰ ਕਿ ਇਲਜ਼ਾਮ ਨੇ ਕਿ ਹਰਿਆਣਾ ਪੁਲਿਸ ਦੁਆਰਾ ਗ੍ਰਿਫਤਾਰ ਕੀਤਾ ਗਿਆ ਤੇ ਉਸ ਦੇ ਨਾਲ ਬਹੁਤ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਅੱਜ ਉਹ ਨੌਜਵਾਨ ਦੀ ਜਿਹੜੀ ਹਾਲਤ ਹੈ ਉਹ ਬੜੀ ਨਾਜ਼ੁਕ ਬਣੀ ਹੋਈ ਹੈ ਤੇ ਚੰਡੀਗੜ੍ਹ PGI ਦੇ ਵਿੱਚ ਐਡਮਿਟ ਹੈ। ਤਾਂ ਇੱਕ ਬੜਾ ਅਹਿਮ ਰੋਲ ਉਸ ਸਮੇਂ ਅਦਾ ਕਰਦੇ ਨੇ baldev singh sirsa, ਖੁਦ ਰੋਹਤਕ PGI ਦੇ ਵਿੱਚ ਜਾ ਕੇ ਉਸ ਨੌਜਵਾਨ ਨੂੰ ਮਿਲਦੇ ਨੇ ਤੇ ਇੱਕ ਵੱਡੀ ਭੂਮਿਕਾ ਨਿਭਾਉਂਦੇ ਨੇ ਤੇ ਉਹ ਨੌਜਵਾਨ ਅੱਜ ਚੰਡੀਗੜ੍ਹ PGI ਦੇ ਵਿੱਚ ਪਹੁੰਚ ਜਾਂਦਾ ਹੈ। ਤਾਂ ਉਸ ਨੌਜਵਾਨ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ ਤੇ ਮੋਰਚੇ ਦੇ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਸਵਾਗਤ ਹੈ ਜੀ ਸਾਡੇ ਚੈਨਲ ਤੇ ਤੁਹਾਡਾ।
ਧੰਨਵਾਦ ਜੀ ਤੁਹਾਡਾ, ਤੁਹਾਡੇ ਚੈਨਲ ਦਾ ਤੇ ਤੁਹਾਡੀ ਸਾਰੀ ਟੀਮ ਦਾ। ਤੁਸੀਂ ਬਹੁਤ ਵੱਡੀ ਮਿਹਨਤ ਕਰ ਰਹੇ ਹੋ, ਬਹੁਤ ਬਹੁਤ ਧੰਨਵਾਦ।
ਨੌਜਵਾਨ ਪ੍ਰਿਤਪਾਲ ਸਿੰਘ, ਜਦੋਂ ਤੁਸੀਂ ਪਹਿਲੀ ਵਾਰ ਨੌਜਵਾਨ ਨੂੰ ਜਾ ਕੇ ਮਿਲਦੇ ਹੋ, ਕਿੱਦਾਂ ਦੇ ਉਸ ਨੌਜਵਾਨ ਦੇ ਹਾਲਾਤ ਸੀਗੇ? ਕਿਉਂਕਿ ਗੱਲ ਤਾਂ ਇਹ ਕਹੀ ਜਾਂਦੀ ਹੈ ਕਿ ਨੌਜਵਾਨ ਨੂੰ ਕਹਿ ਦਈਏ ਤਾਂ ਕੁੱਟ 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 ਕੇ ਅਧਮਰਾ ਕਰ ਦਿੱਤਾ ਸੀਗਾ। ਕਿੰਨੀ ਕੁ ਸੱਚਾਈ ਹੈ ਇਹਨਾਂ ਗੱਲਾਂ ਦੇ ਵਿੱਚ?
ਦੇਖੋ, ਉਹ ਜਿਹੜੀ ਸੱਚਾਈ ਹੈ ਨਾ, ਉਹ ਮੈਂ ਜਦੋਂ 23 ਤਰੀਕ ਰਾਤ ਨੂੰ 12 ਵਜੇ PGI ਹਸਪਤਾਲ ਰੋਹਤਕ ਦੇ ਵਿੱਚ ਪਹੁੰਚਦਾ ਤੇ ਉੱਥੋਂ ਮੈਂ ਉਹ ਸਾਰੇ ਦਾ ਸਾਰਾ ਲਾਈਵ ਪ੍ਰੋਗਰਾਮ ਜਿਹੜਾ ਉਹ ਦਿੱਤਾ। ਮੈਨੂੰ ਪਤਾ ਸੀ ਕਿ ਜੇ ਕਿਤੇ ਮੈਂ ਲਾਈਵ ਨਾ ਦਿੱਤਾ ਤੇ ਇਹ ਮੇਰਾ ਵੀ ਉੱਥੇ ਕੀਰਤਨ ਸੋਹਲਾ ਪੜ੍ਹ ਸਕਦੇ ਨੇ, ਤੇ ਮੈਨੂੰ ਧਮਕੀਆਂ ਵੀ ਉਹਨਾਂ ਨੇ ਦਿੱਤੀਆਂ, ਜਿਸ ਕਰਕੇ ਮੈਂ ਉੱਥੋਂ ਲਾਈਵ ਪ੍ਰੋਗਰਾਮ ਸਾਰਾ ਦਿੱਤਾ। ਉਹਦੇ ਜਿਹੜੇ ਹਾਲਾਤ ਸੀ, ਉਹਨੂੰ ਇੱਥੋਂ ਤੱਕ ਕਿਹਾ ਵੀ ਦਰਿੰਦਿਆਂ ਨੇ ਕੁੱਟ-ਕੁੱਟ ਕੁੱਟਿਆ ਯਾਰ ਕਿਸ ਤਰ੍ਹਾਂ ਬੋਰੀ 'ਚ ਪਾ ਕੇ ਇੱਕ ਨੌਜਵਾਨ ਬੱਚਾ ਯਾਰ, ਤੇ ਉਸ ਬੱਚੇ ਨੂੰ ਸਾਬਤ ਸੂਰਤ ਹੈ, ਬਾਣੀ ਤੇ ਬਾਣੀ ਨਾਲ ਜੁੜਿਆ ਹੋਇਆ ਹੈ ਤੇ ਉੱਤੋਂ ਦੀ ਗਾਤਰਾ ਉਹਦੀ, ਤੇ ਉਸ ਬੱਚੇ ਨੂੰ ਇਹਨਾਂ ਦਰਿੰਦਿਆਂ ਨੇ ਕਿਵੇਂ ਕੁੱਟ-ਕੁੱਟ ਕੇ ਮਾਰਿਆ। ਉਹਦਾ ਚਿਹਰਾ ਜਿਹੜਾ ਫੇਸ ਹੈ, ਸਾਰੀਆਂ ਹੱਡੀਆਂ ਚਕਨਾਚੂਰ ਕਰਤੀਆਂ, ਔਰ ਉਹ ਪਾਣੀ ਪੀਣ ਤੋਂ ਵੀ ਜਿਹੜਾ ਸੀ ਉਹ ਅਸਮਰਥ ਸੀ, ਉਹ ਅੰਦਰ ਆਪਣੇ ਮੂੰਹ ਰਾਹੀਂ ਪਾਣੀ ਨਹੀਂ ਸੀ ਪੀ ਰਿਹਾ। ਸੋ ਉਹਦੇ ਬਾਰੇ ਤਾਂ ਮੈਂ ਸਾਰਾ ਕੁਝ ਦੱਸ ਚੁੱਕਿਆ ਤੁਹਾਨੂੰ, ਤੇ ਉਹਦੇ ਜਿਹੜੇ ਹਾਲਾਤ ਨੇ ਅਜੇ ਵੀ ਤੇ ਵੇਖੋ ਵੀ ਉਹ ਕਿੰਨੀ ਤਰੀਕ ਉਤੋਂ ਜਿਹੜਾ 24 ਤਰੀਕ ਸ਼ਾਮ ਤੋਂ ਹਸਪਤਾਲ 'ਚ ਦਾਖਲ ਹੈ ਤੇ ਅਜੇ ਵੀ ਉਹ ਕਿਹੜੇ ਹਾਲਾਤਾਂ 'ਚ ਅਜੇ ਬੋਲ ਨਹੀਂ ਸਕਦਾ। ਸੋ ਉਹਦੇ ਹਾਲਾਤ ਦੱਸਣ ਦੀ ਇਹਦੋਂ ਵੱਧ ਹੋਰ ਕੀ ਲੋੜ ਹੈ?
ਨਹੀਂ, ਜੋ ਹਰਿਆਣਾ ਜੋ ਸਰਕਾਰ ਦਾ ਇਹ ਬਿਆਨ ਸਾਹਮਣੇ ਆਂਦਾ, ਹਾਈ ਕੋਰਟ ਦੇ ਵਿੱਚ ਵੀ ਉਹ ਪਟੀਸ਼ਨ ਦਾਇਰ ਕਰਦੇ ਨੇ ਕਿ ਸਾਨੂੰ ਉਹ ਜ਼ਖਮੀ ਹਾਲਤ ਦੇ ਵਿੱਚ ਮਿਲਿਆ ਸੀ ਤੇ ਅਸੀਂ ਆਪਣਾ ਫਰਜ਼ ਸਮਝਦੇ ਹੋਏ ਉਸ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ। ਹਰਿਆਣਾ ਪੁਲਿਸ ਦੁਆਰਾ ਕੋਈ ਇੱਦਾਂ ਦੀ ਕਾਰਵਾਈ ਨਹੀਂ ਕੀਤੀ ਗਈ।
ਦੇਖੋ, ਮੈਂ ਸਾਰਾ ਕੁਝ ਤੁਹਾਨੂੰ ਦੱਸਿਆ ਵੀ ਦੱਸ ਚੁੱਕੇ ਹਾਂ। ਮਾਨਯੋਗ ਹਾਈ ਕੋਰਟ ਨੇ ਉਹਨਾਂ ਤੋਂ ਪੁੱਛਿਆ, ਪੁਲਿਸ ਵਾਲਿਆਂ ਤੋਂ, ਕਹਿੰਦੇ ਵੀ ਅਸੀਂ ਉੱਥੋਂ ਪੁੱਛਿਆ, ਉਹਨਾਂ ਪੁੱਛਿਆ ਵੀ ਦੱਸੋ ਕਿਹੜੇ ਪੁਆਇੰਟ ਤੋਂ ਚੁੱਕਿਆ, ਅਜੇ ਤੱਕ ਉਹ ਦੱਸ ਨਹੀਂ ਪਾਏ। ਫਿਰ ਉਹਨਾਂ ਨੇ ਰੋਹਤਕ ਹਸਪਤਾਲ ਤੋਂ ਪੁੱਛ ਲਿਆ ਵੀ ਤੁਸੀਂ ਦੱਸੋ ਕੀ ਕੀਤਾ, ਇਹ ਜਿਹੜਾ ਇੰਜਨ ਹੋਇਆ ਹੈ ਇਹ ਕਿਹੜੇ ਕਿਹੜੀਆਂ ਸੱਟਾਂ ਜਿਹੜੀਆਂ ਨੇ ਕਾਹਦੇ ਨਾਲ ਲੱਗੀਆਂ ਨੇ ਤੇ ਤੁਸੀਂ ਕੀ ਕੀਤਾ। ਸੋ ਇਹ ਸਾਰਾ ਕੁਝ ਸਾਹਮਣੇ ਆ, ਕੁਛ ਨਹੀਂ ਤਾਂ ਉਹਦੇ ਨਾਲ ਤੇ ਇਹਨਾਂ ਨੇ ਦਰਿੰਦਿਆਂ ਵਾਲਾ ਇਹਦੇ ਪਿੱਛੇ ਕੀ ਆ, ਇਹ ਗੱਲ ਇੱਕ ਸਮਝਣ ਵਾਲੀ ਆ। ਅਸਲ ਗੱਲ ਇਹ ਹੈ ਕਿ ਪ੍ਰਿਤਪਾਲ ਸਿੰਘ ਨੂੰ ਜਿਹੜਾ ਉਹ ਇਸ ਤਰੀਕੇ ਦੇ ਨਾਲ ਤਸ਼ੱਦਦ ਤੇ ਜ਼ੁਲਮ ਉੱਤੇ ਕਰਨਾ, ਉਹਨੂੰ ਇਸ ਤਰ੍ਹਾਂ ਜ਼ਖਮੀ ਕਰਨਾ, ਉਹਨਾਂ ਦਾ ਮਤਲਬ ਫਿਰ ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਲਿਜਾ ਕੇ ਉਹਦਾ ਉੱਥੇ ਇਲਾਜ ਨਾ ਕਰਾਉਣਾ, ਉਹਦੇ ਪਿੱਛੇ ਇਹ ਸੀ ਕਿ ਪ੍ਰਿਤਪਾਲ ਜਿਹੜਾ ਉਹ ਉਹਦਾ ਸਰੀਰਕ ਤੌਰ ਤੇ ਨੁਕਸਾਨ ਹੋਵੇਗਾ ਤੇ ਫਿਰ ਜਿਹੜੇ ਕਿਸਾਨ ਆਗੂ ਅੰਦੋਲਨ ਚਲਾ ਰਹੇ ਨੇ, ਲੋਕ ਜਿਹੜੇ ਨੇ ਇਹਨਾਂ ਦੇ ਗਲ ਪੈਣਗੇ ਕਿ ਤੁਸੀਂ ਸਾਡੇ ਬੱਚਿਆਂ ਦੀ ਪੈਰਵਾਈ ਨਹੀਂ ਕੀਤੀ, ਤੁਸੀਂ ਮੋਰਚਾ ਚਲਾਇਆ ਸੀ ਤੇ ਸਾਡੇ ਬੱਚਿਆਂ ਦੀ ਪੈਰਵਾਈ ਨਹੀਂ ਕੀਤੀ, ਸਾਡੇ ਬੱਚੇ ਜਿਹੜੇ ਨੇ ਉੱਥੇ ਲਿਜਾ ਕੇ ਉਹਨਾਂ ਨੇ ਕੁੱਟ-ਕੁੱਟ ਕੇ ਮਾਰ ਦਿੱਤੇ, ਤੁਸੀਂ ਕੀ ਕੀਤਾ?
ਇਹਦੇ ਤੇ ਸਾਡੇ ਜਿਹੜੇ ਸੀ ਆਮ ਲੋਕ ਜਿਹੜੇ ਸੀ ਉਹ ਬਦਜ਼ਨ ਹੋਣਗੇ। ਉਹਨਾਂ ਦੀ ਇੱਕ ਸਾਜ਼ਿਸ਼ ਸੀ, ਬੜਾ ਵੱਡਾ ਮਨਸੂਬਾ ਸੀ, ਜਿਹੜਾ ਕਿ ਅਕਾਲ ਪੁਰਖ ਦੀ ਕਿਰਪਾ ਨੇ ਮੇਰੇ ਤੋਂ ਇਹ ਸੇਵਾ ਲੈ ਕੇ, ਮੇਰੇ ਵਕੀਲ ਇਸ਼ਪਨੀਤ ਤੋਂ ਤੇ ਸਾਰਿਆਂ ਤੋਂ ਇਹ ਸੇਵਾ ਲੈ ਕੇ ਤੇ ਅਸੀਂ ਹਾਈ ਕੋਰਟ 'ਚ ਗਏ ਹਾਂ ਔਰ ਮਾਨਯੋਗ ਹਾਈ ਕੋਰਟ ਨੇ ਵੀ ਸਾਡੀ ਜਿਹੜੀ ਆ ਉਸੇ ਟਾਈਮ ਸੁਣਵਾਈ ਕਰਕੇ ਤੇ ਸਾਨੂੰ ਜਿਹੜਾ ਉੱਥੇ ਵਾਰੰਟ ਅਫਸਰ ਭੇਜਿਆ। ਉਹ ਵਾਰੰਟ ਅਫਸਰ ਦੇ ਰਾਹੀਂ ਮੈਂ ਇੱਥੇ ਲੈ ਕੇ ਆਇਆ। ਔਰ ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਇੱਕ ਟਾਈਮ ਉਹ ਵੀ ਆਇਆ ਉੱਥੇ ਰੋਹਤਕ ਹਸਪਤਾਲ ਦੇ ਵਿੱਚ, ਵਾਰੰਟ ਅਫਸਰ ਘਬਰਾ ਗਿਆ, ਵਾਰੰਟ ਅਫਸਰ ਜਿਹੜਾ ਸੀ ਉਹ ਵੀ ਘਬਰਾ ਗਿਆ। ਫਿਰ ਮੈਂ ਉੱਥੋਂ ਲਾਈਵ ਹੋ ਕੇ ਆਪਣੇ ਵਕੀਲ ਗੁਰਮੋਹਨਪ੍ਰੀਤ, ਇਹੀ ਕਾਕਾ ਜਿਹੜਾ ਵਕੀਲ ਜਿਹੜਾ, ਇਸ ਵਕੀਲ ਸਾਹਿਬ ਨੂੰ ਮੈਂ ਫੋਨ ਕੀਤਾ ਵੀ ਵਕੀਲ ਸਾਹਿਬ, ਹੋ ਸਕਦਾ ਕਿ ਮੇਰੀ ਇਹ ਜਿਹੜੀ ਤੁਹਾਡੇ ਨਾਲ ਗੱਲਬਾਤ ਹੋ ਰਹੀ ਆ ਇੱਕ ਆਖਰੀ ਹੋਵੇ, ਇਹ ਮੇਰੇ ਨਾਲ ਕੁਝ ਵੀ ਕਰ ਸਕਦੇ ਆ, ਮੈਨੂੰ ਧਮਕੀਆਂ ਦਿੱਤੀਆਂ ਵੀ ਤੇਰੇ ਨਾਲ ਕੀ ਹੋਵੇਗਾ, ਤੇਰੇ ਪਰਿਵਾਰ ਦਾ ਕੀ ਬਣੇਗਾ, ਸੋ ਇਹ ਬੱਚਾ ਬਚਣਾ ਚਾਹੀਦਾ, ਮੇਰੇ ਨਾਲ ਕੁਝ ਵੀ ਹੋਵੇ। ਲੇਕਿਨ ਇਸ ਜਿਹੜਾ ਵਾਰੰਟ ਅਫਸਰ ਹੈ, ਮੈਂ ਉਹਨੂੰ ਵਾਰੰਟ ਅਫਸਰ ਨੂੰ ਕਿਹਾ, ਮੈਂ ਕਿਹਾ ਸ਼੍ਰੀਮਾਨ ਜੀ, ਤੁਹਾਨੂੰ ਬਿਆਨ ਦੇ ਦਿੱਤੇ ਨੇ ਤਿੰਨਾਂ ਬੰਦਿਆਂ ਦੇ, ਜਿਹਦੇ ਵਿੱਚ ਲੜਕੇ ਦੀ ਮਾਤਾ ਕਹਿੰਦੀ ਆ ਕਿ ਮੈਂ ਉੱਥੇ ਜਾਣਾ ਚਾਹੁੰ, ਇਹ ਇੱਥੇ ਇਲਾਜ ਨਹੀਂ ਕਰਾਉਣਾ ਚਾਹੁੰਦੀ। ਪਿੰਡ ਦਾ ਸਰਪੰਚ ਜਿਹੜਾ ਉਦੋਂ ਉੱਥੇ ਦਾ ਬੈਠਾ ਕੁਲਵੰਤ ਸਿੰਘ, ਉਹਨੇ ਵੀ ਬਿਆਨ ਦਿੱਤੇ ਆ, ਮੇਰੇ ਬਿਆਨ ਵੀ ਹੋ ਗਏ ਆ ਕਿ ਅਸੀਂ ਇਹਨੂੰ ਉੱਥੇ ਲਿਜਾਣਾ ਚਾਹੁੰਦੇ ਹਿਸਾਬ ਨਾਲ। ਜੇ ਹੁਣ ਦੁਬਾਰਾ ਕਿਸੇ ਦੇ ਤੂੰ ਬਿਆਨ ਲਏ ਨਾ, ਤੇ ਫਿਰ ਮੈਂ ਵਕੀਲ ਸਾਹਿਬ ਨੂੰ ਕਿਹਾ ਵੀ ਆਹ ਮੇਰੇ ਬਿਆਨ ਸਮਝੇ ਜਾਣ, ਜੇ ਦੁਬਾਰਾ ਵਾਰੰਟ ਲੈਂਦਾ, ਤਿੰਨਾਂ ਦੇ ਬਿਆਨ ਹੋਏ ਨੇ, ਜੇ ਚੌਥੇ ਕਿਸੇ ਦਾ ਇਹਨੇ ਬਿਆਨ ਲਿਆ ਨਾ ਤੇ ਸਮਝ ਲਓ ਵੀ ਇਹ ਪੁਲਿਸ ਦੇ ਦਬਾਅ ਦੇ ਵਿੱਚ ਬਿਆਨ ਲੈ ਰਿਹਾ ਤੇ ਸਾਡੇ ਬੱਚੇ ਦਾ ਨੁਕਸਾਨ ਕਰਾਉਣ 'ਚ ਇਹ ਵੀ ਨਾਲ ਬਰਾਬਰ ਦਾ।
ਇੱਕ ਗੱਲ ਬੜੀ ਇਹ ਵੀ ਸੋਚਣ ਵਾਲੀ ਹੈ ਕਿ ਤੁਸੀਂ ਉੱਥੇ ਜਾ ਕੇ ਅਜਿਹਾ ਕੀ ਦੇਖਦੇ ਹੋ ਕਿ ਤੁਹਾਨੂੰ ਲੱਗਦਾ ਕਿ ਇਸ ਨੌਜਵਾਨ ਦੇ ਹਾਲਾਤ ਇੱਥੇ ਠੀਕ ਨਹੀਂ ਨੇ?
ਮੈਂ ਉਹਦੀ ਹਾਲਤ ਵੇਖੀ ਵੀ ਉਹਨੂੰ ਕੋਈ ਉੱਥੇ ਕੋਈ ਇੰਜੈਕਸ਼ਨ ਨਹੀਂ, ਕੋਈ ਮਰਹਮ ਪੱਟੀ ਨਹੀਂ, ਉਹਨੂੰ ਕੋਈ ਪੀਣ ਵਾਲਾ। ਜਦੋਂ ਉਹ ਲੜਕੀ ਜਿਹੜੀ ਉਹਦੇ ਘਰੋਂ ਆ ਅਮਨਪ੍ਰੀਤ, ਉਹਦੀ ਮਾਤਾ ਹੈ, ਉਹਦੀਆਂ ਭੈਣਾਂ ਨੇ, ਉਹਦਾ ਤਾਇਆ ਹੈ, ਉਹਦਾ ਮਾਮਾ ਹੈ, ਉਹਦੇ ਭਣਵਈਆ ਹੈ, ਉਹਨਾਂ ਰੋ ਰੋ ਕੇ ਦੱਸਿਆ ਵੀ ਇਹ ਆਪਣੇ ਮੂੰਹ ਤੋਂ ਪਾਣੀ ਨਹੀਂ ਪੀ ਸਕਦਾ। ਤੇ ਡਾਕਟਰਾਂ ਨੇ ਇਹਨੂੰ ਚਾਹੀਦਾ ਇਹ ਸੀ ਕਿ ਡਾਕਟਰ ਜਿਹੜੇ ਸੀ ਉਹਦੇ ਪਾਈਪ ਪਾਉਂਦੇ ਨੱਕ 'ਚ, ਉਹਨੂੰ ਲਿਕਵਿਡ, ਉਹਨੂੰ ਪਾਣੀ ਦਿੰਦੇ, ਉਹਨੂੰ ਚਾਹ ਦਿੰਦੇ, ਉਹਨੂੰ ਕੋਈ ਦੁੱਧ ਦਿੰਦੇ, ਉਹ ਖਾ ਤਾਂ ਪਾਣੀ ਉਹਨੇ ਜਿਹੜਾ ਖਾਣਾ ਤੇ ਕੀ ਆ ਉਹ ਪੀ ਨਹੀਂ ਸਕ ਰਿਹਾ ਮੂੰਹ ਨਾਲ। ਤੇ ਤੁਸੀਂ ਉਹਨੂੰ ਦਰਿੰਦੇ ਹੋ, ਤੁਸੀਂ ਉਹਨੂੰ ਕੋਈ ਅੰਦਰ ਕੁਛ ਨਹੀਂ ਦਿੱਤਾ। ਤੇ ਜਦੋਂ ਮੇਰਾ ਸਰ ਮੈਂ ਸੀਨ ਆਇਆ ਤੇ ਫਿਰ ਮੈਨੂੰ ਪਤਾ ਹੋਰ ਕਿਵੇਂ ਲੱਗਣਾ ਸੀ ਉੱਥੇ ਵੇਖ ਕੇ ਸਾਰੇ ਹਾਲਾਤਾਂ ਤੋਂ ਜਦੋਂ ਪਤਾ, ਤਾਂ ਹੀ ਤਾਂ ਮੈਂ ਲਾਈਵ ਹੋ ਕੇ ਸਾਰੀ ਗੱਲਬਾਤ ਕੀਤੀ, ਉੱਥੋਂ ਦੇ ਸਾਰੇ ਹਾਲਾਤ ਜਿਹੜੇ ਸੀ ਉਹ ਦੱਸੇ।
ਹੁਣ ਇਹ ਵੀ ਗੱਲ ਅਸੀਂ ਜਦੋਂ ਪ੍ਰਿਤਪਾਲ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤਾਂ ਪਰਿਵਾਰ ਦਾ ਸਾਨੂੰ ਕਹਿਣਾ ਹੈ ਕਿ ਉਸ ਨੌਜਵਾਨ ਦੇ ਕੇਸਾਂ ਦੀ ਬੇਅਦਬੀ ਵੀ ਕੀਤੀ ਗਈ, ਉਸ ਨੌਜਵਾਨ ਦੀ ਸ਼੍ਰੀ ਸਾਹਿਬ ਤੇ ਵੀ ਲੱਤਾਂ ਮਾਰੀਆਂ ਗਈਆਂ। ਤੁਹਾਨੂੰ ਇਹ ਗੱਲ ਨਹੀਂ ਫੀਲ ਹੁੰਦੀ ਕਿ ਕਿਤੇ ਇੱਕ ਕਿਸਾਨ ਦੇ ਤੌਰ ਤੇ ਨਹੀਂ, ਬਟ ਇੱਕ ਜਿੱਦ ਰੱਖ ਕੇ ਜਿਵੇਂ ਕੁੱਟਿਆ ਗਿਆ ਹੋਵੇ?
ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਕਿ ਉਹ ਸਾਬਤ ਸੂਰਤ, ਖੁੱਲ੍ਹਾ ਦਾੜਾ ਪ੍ਰਕਾਸ਼ ਉਹਦਾ, ਉੱਤੋਂ ਦੀ ਗਾਤਰਾ ਹੈ ਔਰ ਲੰਗਰਾਂ ਦੀ ਸੇਵਾ ਕਰਦਾ। ਉਹਨਾਂ ਤੇ ਇਸ ਤਰ੍ਹਾਂ ਤਸ਼ੱਦਦ ਤੇ ਜ਼ੁਲਮ ਕਰਦਾ। ਉੱਥੇ ਤੁਸੀਂ ਮੈਨੂੰ ਦੱਸੋ ਵੀ ਜਿਹੜੇ ਮੈਡੀਕਲ ਵਾਲੇ ਸਪੋਰਟ ਦੇ ਰਹੇ ਨੇ ਸਾਡੀ, ਉੱਥੇ ਮੈਡੀਕਲ ਸਹਾਇਤਾ ਦੇ ਰਹੇ ਨੇ, ਉਸ ਮੁੰਡੇ ਦੀਆਂ ਯਾਰ ਬਾਹਾਂ ਦੋ ਥਾਵਾਂ ਤੋਂ ਤੋੜਤੀਆਂ, ਦਵਾਈਆਂ ਖੰਡਾਤੀਆਂ। ਉਹਨਾਂ ਦਾ ਕਹਿਣਾ ਇਹ ਸੀ ਵੀ ਜੇ ਹੁਣ ਤੁਸੀਂ ਦਵਾਈਆਂ ਲੈਂਦੀਆਂ, ਇਹਨਾਂ ਨੂੰ ਇਹ ਸੀ ਵੀ ਤੁਸੀਂ ਲੰਗਰ ਖਵਾ ਰਹੇ ਹੋ ਇਹਨਾਂ ਨੂੰ, ਤੁਸੀਂ ਰੋਟੀਆਂ ਖਵਾ ਰਹੇ ਹੋ। ਮਤਲਬ ਇਸ ਕਰਕੇ ਜਿਹੜਾ ਸੀ ਉਹਨੂੰ ਕੀਤਾ ਗਿਆ ਤੇ ਇੱਕ ਸਿੱਖ ਹੋਣ ਦੇ ਨਾਤੇ ਵੀ ਟਾਰਗੇਟ ਜਿਹੜਾ ਸੀ ਉਹ ਕੀਤਾ ਗਿਆ। ਸਾਬਤ ਸੂਰਤ ਉਹਨਾਂ ਦਰਿੰਦਿਆਂ ਵੱਲੋਂ ਜਿਹੜਾ ਸੀ ਇੱਕ ਪੁੱਟ ਪਾਉਣ ਦੀ, ਮਤਲਬ ਕਿ ਅਸਲ ਗੱਲ ਉਹਨਾਂ ਦੀ ਇਹ ਸੀ ਕਿ ਇਹ ਜਿਹੜਾ ਮੁੰਡਾ ਜਿਹੜਾ ਪ੍ਰੀਤਪਾਲ ਸਿੰਘ ਉਹ ਖਤਮ ਹੋਵੇ ਤੇ ਲੋਕ ਜਿਹੜੇ ਨੇ ਉਹ ਇਹਨਾਂ ਕਿਸਾਨ ਆਗੂਆਂ ਦੇ ਗਲ ਪੈਣ ਪਏ, ਤੁਸੀਂ ਸਾਡੇ ਬੱਚੇ ਮਰਵਾਤੇ ਆ। ਸੋ ਅਸਲ ਮਨੋਰਥ ਪਿੱਛੇ।
ਇਹ ਸਾਰੀ ਚੀਜ਼ਾਂ ਦੇ ਦੌਰਾਨ ਤੁਸੀਂ ਪੰਜਾਬ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ ਕਿ ਹੁਣ ਤੱਕ ਕੋਈ ਕਾਰਵਾਈ ਨਾ ਹੋਣਾ?
ਪੰਜਾਬ ਸਰਕਾਰ ਜਿਹੜੀ ਆ, ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਜਿਹੜੀਆਂ ਵੀ ਸੂਬਾ ਸਰਕਾਰਾਂ ਨੇ ਇਹ ਕੇਂਦਰ ਸਰਕਾਰ ਦੇ ਰਹਿਮੋ ਕਦਮ ਤੇ ਹੀ ਚੱਲਦੀਆਂ ਨੇ। ਜੇਕਰ ਇਹ ਕੇਂਦਰ ਸਰਕਾਰ ਦੇ ਉਹ ਮਤਲਬ ਕਿ ਜਿਹੜਾ ਉਹਨਾਂ ਦੇ ਨਕਸ਼ੇ ਕਦਮ ਤੇ ਨਹੀਂ ਚੱਲਣਗੀਆਂ ਤੇ ਕਿੰਨੇ ਦਿਨ ਚੱਲਣਗੀਆਂ? ਇਹਨਾਂ ਨੂੰ ਤਾਂ ਉਸੇ ਵੇਲੇ ਜਿਹੜਾ ਇਹਨਾਂ ਨੂੰ ਬਰਖਾਸਤ ਕੀਤਾ ਜਾਊਗਾ, ਇਹਨਾਂ ਨੂੰ ਸਸਪੈਂਡ ਕੀਤਾ ਜਾਊਗਾ, ਬਰਖਾਸਤ ਕੀਤਾ ਜਾਊਗਾ, ਦੁਬਾਰਾ ਅੱਗੇ ਹੁੰਦਾ ਨਹੀਂ ਰਿਹਾ। ਅਸੀਂ ਕੀ ਹੋਇਆ? ਸੋ ਇਹਦੇ ਪਿੱਛੇ ਜਿਹੜੇ ਅਸਲ ਮਨੋਰਥ ਨੇ ਕੇਂਦਰ ਸਰਕਾਰ ਦੇ ਉਹ ਕੁਝ ਹੋਰ ਨੇ।
ਹੁਣ ਗੱਲ ਕਰੀਏ ਤਾਂ ਜਿਵੇਂ ਉਹਨਾਂ ਨੌਜਵਾਨਾਂ ਦੀਆਂ CCTV footage ਸਾਹਮਣੇ ਆ ਜਾਂਦੀਆਂ ਨੇ, ਜਿਵੇਂ ਜਾਰੀ ਕੀਤੀਆਂ ਗਈਆਂ ਨੇ ਹਰਿਆਣਾ ਸਰਕਾਰ ਦੁਆਰਾ ਕਿ ਇਹਨਾਂ ਦੁਆਰਾ ਰੋੜੇ ਮਾਰੇ ਗਏ ਜਾਂ ਹੋਰ ਚੀਜ਼ਾਂ, ਫਿਰ ਉਹਨਾਂ ਪੁਲਿਸ ਅਫਸਰਾਂ ਦੀ ਫੁਟੇਜ ਕਿਉਂ ਨਹੀਂ ਸਾਹਮਣੇ ਆ ਸਕਦੀ ਜਿਨ੍ਹਾਂ ਦੁਆਰਾ ਸਾਡੇ ਨੌਜਵਾਨਾਂ ਤੇ ਤਸ਼ੱਦਦ ਕੀਤਾ ਗਿਆ?
ਦੇਖੋ ਕਾਕਾ ਜੀ, ਮੈਨੂੰ ਇੱਕ ਗੱਲ ਦੱਸੋ, ਫੁਟੇਜ ਦੀ ਤਾਂ ਤਾਂ ਲੋੜ ਹੋਵੇ ਜਦੋਂ ਕਿ ਮੈਂ ਹਰਿਆਣਾ ਪੁਲਿਸ ਦਾ ਮੁਲਾਜ਼ਮ ਸਿਵਲ ਵਰਦੀ ਦੇ ਵਿੱਚ ਉਹ ਸਾਡੇ ਵਿੱਚ ਆ ਕੇ ਹਰਿਆਣਾ ਪੁਲਿਸ ਦੇ ਉੱਤੇ ਪੱਥਰਬਾਜ਼ੀ ਕਰ ਰਿਹਾ। 13 ਤਰੀਕ ਨੂੰ ਵੀ ਅਸੀਂ ਉੱਤੇ ਬਾਜ ਨਿਗਾਹ ਵੀ ਕਿਹੜੇ ਕਿਹੜੇ ਬੰਦੇ ਨੇ ਜਿਹੜੇ ਪੱਥਰਬਾਜ਼ੀ ਕਰ ਰਹੇ ਨੇ, ਸੋ ਉਹਨੂੰ ਵੇਖਿਆ। 14 ਤਰੀਕ ਨੂੰ ਵੀ ਉਹੀ ਕੰਮ ਕਰ ਰਿਹਾ। 14 ਤਰੀਕ ਨੂੰ ਫੜ ਕੇ ਤੇ ਪੰਜਾਬ ਪੁਲਿਸ ਦੇ ਜਿਹੜਾ ਉਹ ਹੈਂਡਓਵਰ ਕੀਤਾ। ਉਹਨਾਂ ਨੇ ਕੀ ਕੀਤਾ? ਫੁਟੇਜ ਦੇ ਵੇਖਣ ਦੀ ਤਾਂ ਲੋੜ ਆ ਜੇਕਰ ਅਸੀਂ ਸ਼ਰੇਆਮ ਨਾ ਫੜਾਏ ਹੋਣ। ਹਰਿਆਣਾ ਪੁਲਿਸ ਦੇ ਮੁਲਾਜ਼ਮ ਸਿਵਲ ਵਰਦੀ 'ਚ ਸਾਡੇ ਵਿੱਚ ਆ ਕੇ ਹਰਿਆਣਾ ਪੁਲਿਸ ਤੇ ਪੱਥਰਬਾਜ਼ੀ ਕਰ ਰਹੇ ਨੇ ਔਰ ਫੜਾਤੇ ਨੇ। ਉਹ ਇਹ ਤੋਂ ਵੱਡਾ ਹੋਰ ਸਬੂਤ ਕੀ ਹੋਵੇਗਾ?
ਠੀਕ ਹੈ ਜੀ। ਤਾਂ ਹੁਣ ਮੋਰਚਾ ਕਿੱਥੇ ਪਹੁੰਚ ਚੁੱਕਿਆ ਤੇ ਅਗਲੇਰੀਆਂ ਕਾਰਵਾਈਆਂ ਕੀ ਹੋ ਸਕਦੀਆਂ ਨੇ?
ਮੋਰਚਾ ਚੜ੍ਹਦੀ ਕਲਾ 'ਚ, ਔਰ ਇਹ ਮੈਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਮੋਰਚਾ ਹੁਣ ਇੱਥੇ ਜੰਮ ਗਿਆ। shambhu border ਤੇ khanauri border, ਜਿੱਥੇ ਜਿੱਥੇ ਵੀ ਟਰਾਲੀਆਂ ਬੈਠੀਆਂ ਨੇ ਉੱਥੇ ਇਹ ਮੋਰਚਾ ਜੰਮ ਗਿਆ। ਅਸੀਂ ਹੁਣ ਅੱਗੇ ਇਸ ਤਰ੍ਹਾਂ ਜਾਵਾਂਗੇ ਕਿਉਂਕਿ ਇਹ ਜਿਹੜੀਆਂ ਸੜਕਾਂ ਰੋਕੀਆਂ ਨੇ, ਇਹ ਕੰਕਰੀਟ ਦੀਆਂ ਦੀਵਾਰਾਂ ਕੱਢੀਆਂ ਨੇ, ਇਹ ਹਰਿਆਣਾ ਸਰਕਾਰ ਨੇ ਕੱਢੀਆਂ ਨੇ।
ਅਸੀਂ ਨਹੀਂ, ਅਸੀਂ ਇੱਥੇ ਹੁਣ ਸੜਕਾਂ ਤੇ ਬੈਠੇ ਹਾਂ। ਇਹ ਸੜਕਾਂ ਜਿਹੜੀਆਂ ਨੇ ਕਿੰਨਾ ਚਿਰ ਬੰਦ ਰੱਖਣੀਆਂ ਨੇ, ਇਹ ਹਰਿਆਣੇ ਨੂੰ ਪਤਾ ਤੇ ਸੈਂਟਰ ਨੂੰ ਪਤਾ। ਅਸੀਂ ਤਾਂ ਬੈਠੇ ਹਾਂ ਤੇ ਸ਼ਾਂਤਮਈ ਬੈਠੇ ਹਾਂ, ਬੈਠੇ ਰਵਾਂਗੇ। ਸਾਨੂੰ ਕੀ ਲੋੜ ਹੈ ਅੱਗੇ ਜਾਣ ਦੀ? ਅਸੀਂ ਆਪਣੇ ਬੱਚੇ ਕਿਉਂ ਨੁਕਸਾਨ ਕਰਾਵਾਂਗੇ? ਸੋ ਸਾਡਾ ਮੋਰਚਾ ਚੜ੍ਹਦੀ ਕਲਾ 'ਚ ਹੈ। ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਸ ਗੁਰੂ ਗੋਬਿੰਦ ਸਿੰਘ ਨੇ ਜਦੋਂ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਘੇਰਾ ਪਿਆ ਔਰ ਕਿੰਨੇ ਮਹੀਨੇ ਸੀ ਉਹ ਜਿਹੜਾ ਔਰੰਗੇ ਦੀਆਂ ਫੌਜਾਂ ਤੇ 22 ਧਾਰ ਦੇ ਰਾਜਿਆਂ ਵੱਲੋਂ ਕਿੰਨੇ ਮਹੀਨੇ ਘੇਰਾ ਪਾ ਕੇ ਰੱਖਿਆ। ਉੱਥੇ ਗੁਰੂ ਸਾਹਿਬ ਦੇ ਕੋਲ ਨਾ ਕੋਈ ਸਿੱਖ ਸੰਗਤ ਜਾ ਸਕਦੀ ਸੀ, ਨਾ ਕੋਈ ਉੱਥੇ ਰਾਸ਼ਨ ਛਕਣ ਵਾਸਤੇ ਜਾ ਸਕਦਾ ਸੀ, ਤੇ ਗੁਰੂ ਸਾਹਿਬ ਉੱਥੇ ਕਿੰਨੇ ਮਹੀਨੇ ਕੱਢੇ ਨੇ। ਇੱਥੇ ਅਸੀਂ ਬਾਰਡਰਾਂ ਤੇ ਬੈਠੇ ਹਾਂ, ਸਾਨੂੰ ਯੂਨਾਈਟਿਡ ਸਿੱਖ ਵਰਗੀਆਂ ਜਥੇਬੰਦੀਆਂ, ਹੋਰ ਕਿੰਨੀਆਂ ਆਰਗੇਨਾਈਜੇਸ਼ਨਾਂ ਨੇ ਜਿਹੜੀ ਸਾਡੇ ਅੱਜ ਤੁਸੀਂ ਇਹ ਵੇਖਣ ਜਾ ਕੇ ਮੈਂ ਤੁਹਾਨੂੰ ਵਿਖਾਵਾਂਗਾ, ਤੁਸੀਂ ਆਇਓ। ਮੈਂ ਅੱਜ ਵੀ ਉੱਥੇ ਸਟੋਰੀ ਕਰ ਗਿਆ, 3 ਵਜੇ ਬੀਬੀਆਂ ਉੱਠ ਕੇ ਉਹ ਤਵੀ ਧਰ ਦਿੰਦੀਆਂ ਨੇ, ਪ੍ਰਸ਼ਾਦੇ ਪੱਕਣੇ ਸ਼ੁਰੂ ਹੋ ਜਾਂਦੇ ਨੇ। ਕਿਤੇ ਮਿੱਸੇ ਪ੍ਰਸ਼ਾਦੇ ਪੱਕ ਰਿਹਾ, ਕਿਤੇ ਪਰੌਂਠੇ ਪੱਕ ਰਿਹਾ, ਉਹ ਤਰ੍ਹਾਂ ਤਰ੍ਹਾਂ ਦੇ ਪਦਾਰਥ ਸਾਡੇ ਛਕਣ ਵਾਸਤੇ ਆ ਰਿਹਾ, ਦੁੱਧ ਆ ਰਿਹਾ, ਲੱਸੀਆਂ ਹਰਿਆਣੇ ਦੀਆਂ ਜਾਟ ਬੀਬੀਆਂ ਨੇ ਜਿਹੜੀਆਂ ਉਹ ਬੱਚੀਆਂ ਉੱਥੇ ਆਈਆਂ। 15 16 ਤਰੀਕ, 15 ਤਰੀਕ ਦੀ ਗੱਲ ਆ, ਅੰਕਲ ਹਮ ਸੁਬਹ ਹਮ ਰੋਟੀ ਲੈ ਕੇ ਆਏਂਗੇ, ਹਮ ਛਾਹ ਵੀ, ਮਤਲਬ ਲੱਸੀ ਨੂੰ ਛਾਹ ਕਹਿੰਦੇ ਨੇ, ਹਮਾਰੀ ਛਾਹ ਕੇ ਡਰਮ ਯਹਾਂ ਪਰ ਆਏਂਗੇ। ਯਾਰ ਉਹ ਸਾਰਾ ਕੁਝ ਆ ਰਿਹਾ ਤੇ ਸਾਨੂੰ ਇੱਥੇ ਜਿਹੜਾ ਬੈਠਣ 'ਚ ਕੀ ਤਕਲੀਫ ਹੈ? ਸੋ ਅਸੀਂ ਸ਼ਾਂਤਮਈ ਤਰੀਕੇ ਨਾਲ ਸ਼ਾਂਤਮਈ ਅੰਦੋਲਨ ਜਿਹੜਾ 13 ਮਹੀਨੇ ਉੱਥੇ ਮਿਸਾਲ ਪੈਦਾ ਕੀਤੀ ਸੀ, ਇਹ ਦੁਬਾਰਾ ਜਿਹੜੀ ਆ ਇੱਥੇ ਇੱਕ ਇਤਿਹਾਸ ਸਿਰਜਿਆ ਜਾਏਗਾ। ਇਹ ਮੋਰਚਾ ਸ਼ਾਂਤਮਈ ਹੈ ਔਰ ਚੱਲੇਗਾ, ਚੜ੍ਹਦੀ ਕਲਾ 'ਚ ਹੈ, ਚੜ੍ਹਦੀ ਕਲਾ 'ਚ ਰਹੇਗਾ, ਜਿੱਤ ਕੇ ਜਾਵਾਂਗੇ।
ਆਖਰੀ ਸਵਾਲ ਲਊਂਗਾ ਮੈਂ। ਕੱਲ੍ਹ ਇੱਕ ਬੀਜੇਪੀ ਆਗੂ ਦਾ ਬਿਆਨ ਆਉਂਦਾ ਕਿ ਅਸੀਂ ਤਾਂ ਕਿਸਾਨਾਂ ਦੀ ਗੱਲ ਸੁਣ ਰਹੇ ਹਾਂ ਤੇ ਅਸੀਂ ਗੱਲਬਾਤ ਦੇ ਲਈ ਵੀ ਰਾਜੀ ਹਾਂ, ਉਹ ਖੁਦ ਹੀ ਨੇ ਜੋ ਇਦਾਂ ਦਾ ਮਾਹੌਲ ਪੈਦਾ ਕਰ ਰਹੇ ਨੇ। ਉਹ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਗੋਲੀਆਂ ਕਿਸਾਨਾਂ ਨੇ ਚਲਾਈਆਂ, ਆਪਣੇ ਬੱਚੇ ਅਸੀਂ ਆਪ ਮਾਰੇ ਆ, ਇਹਦਾ ਜਵਾਬ ਬਸ ਇੰਨਾ ਹੀ ਆ।
ਤਾਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕਿਸਾਨ ਆਗੂ baldev singh sirsa ਜੀ ਮੌਜੂਦ ਸੀਗੇ। ਤਾਂ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉਹ ਨੌਜਵਾਨ ਪ੍ਰਿਤਪਾਲ ਸਿੰਘ ਦੇ ਪੀਜੀਆਈ ਦੇ ਵਿੱਚ ਸੀਗੇ ਤੇ ਕੀ ਕਾਰਨ ਬਣਿਆ ਕਿ ਉਹਨਾਂ ਨੂੰ ਚੰਡੀਗੜ੍ਹ ਪੀਜੀਆਈ ਦੇ ਵਿੱਚ ਸ਼ਿਫਟ ਕਰਨਾ ਪੈਂਦਾ ਹੈ। ਤਾਂ ਕੈਮਰਾਮੈਨ ਸੋਨੂ ਦੇ ਨਾਲ ਮੈਂ ਰਮਨਦੀਪ ਸਿੰਘ, Liv On.